ਬੱਚੇ ਜਦੋਂ ਗਲਤੀ ਕਰਦੇ ਨੇ ਤਾਂ ਕਿਹਾ ਜਾਂਦਾ ਹੈ ਕਿ ਮਾਪਿਆਂ ਦਾ ਫਰਜ਼ ਹੁੰਦਾ ਹੈ ਕਿ ਆਪਣੇ ਬੱਚਿਆਂ ਨੂੰ ਉਹਨਾਂ ਦੀ ਗਲਤੀ ਨੂੰ ਸੁਧਾਰਿਆ ਜਾਵੇ, ਜੇ ਲੋੜ ਪਵੇ ਤਾਂ ਉਹਨਾਂ ਨੂੰ ਝਿੜਕਿਆ ਵੀ ਜਾਵੇ। ਪਰ ਇੱਕ ਪੁੱਤ ਨੇ ਤਾਂ ਪਿਓ ਦੀਆਂ ਝਿੜਕਾਂ ਕਰਕੇ ਆਪਣੇ ਪਿਓ ਨੂੰ ਮੌਤ ਦੇ ਘਾਟ ਹੀ ਉਤਾਰ ਦਿੱਤਾ। ਜੀ ਹਾਂ, ਹਰਿਆਣਾ ਤੋਂ ਇਹ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਲਯੁੱਗੀ ਪੁੱਤ ਨੇ ਆਪਣੇ ਪਿਓ ਨੂੰ ਅੱਗ ਲਗਾ ਦਿੱਤੀ, ਪੂਰਾ ਘਰ ਫੂਕ ਦਿੱਤਾ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਉਸ ਘਰ ਦੀਆਂ ਜਿੱਥੇ ਪਿਓ ਨੂੰ ਅਗਨ ਭੇਟ ਕੀਤਾ ਗਿਆ, ਪਿਓ ਨੂੰ ਅੱਗ ਲਗਾ ਦਿੱਤੀ ਗਈ। ਜਿਸ ਪੁੱਤ ਤੋਂ ਪਿਓ ਨੂੰ ਉਮੀਦਾਂ ਸੀ ਕਿ ਇਹ ਵੱਡੇ ਹੋ ਕੇ ਉਸ ਦਾ ਸਹਾਰਾ ਬਣੇਗਾ, ਪਰ ਉਸ ਪੁੱਤ ਨੇ ਹੀ ਆਪਣੇ ਹੱਥੀਂ ਆਪਣੇ ਪਿਓ ਨੂੰ ਮੌਤ ਦੀ ਨੀਂਦ ਸਵਾ ਦਿੱਤਾ। ਤਾਂ ਹਰਿਆਣਾ ਦੇ ਫਰੀਦਾਬਾਦ ਦਾ ਇਹ ਮਾਮਲਾ ਸਾਹਮਣੇ ਆਇਆ। ਦਰਅਸਲ ਪਿਓ ਦੇ ਵੱਲੋਂ ਪੁੱਤ ਨੂੰ ਕਿਹਾ ਜਾਂਦਾ ਸੀ ਕਿ ਤੂੰ ਪੜ੍ਹਾਈ ਕਰ ਅਤੇ ਉਸ ਦੀਆਂ ਕੁਝ ਗਲਤ ਆਦਤਾਂ ਵੀ ਸੀ, ਜਿਵੇਂ ਚੋਰੀ ਕਰਦਾ ਹੁੰਦਾ ਸੀ ਪੁੱਤ, ਤੇ ਪਿਓ ਦੇ ਵੱਲੋਂ ਉਸ ਨੂੰ ਸਮਝਾਇਆ ਗਿਆ, ਝਿੜਕਿਆ ਗਿਆ ਕਿ ਉਹ ਚੋਰੀ ਨਾ ਕਰੇ, ਪੜ੍ਹਾਈ ਦੇ ਵਿੱਚ ਆਪਣਾ ਧਿਆਨ ਲਗਾਵੇ। ਤੇ ਇਸੇ ਗੱਲ ਤੋਂ ਇਹ ਪੁੱਤ ਇੰਨਾ ਗੁੱਸੇ ਦੇ ਵਿੱਚ ਆ ਜਾਂਦਾ, ਅੱਗ ਬਬੂਲਾ ਹੋ ਜਾਂਦਾ ਹੈ ਕਿ ਇਸ ਦੇ ਵੱਲੋਂ ਆਪਣੇ ਪਿਓ ਦਾ ਕਤਲ ਤੱਕ ਕਰ ਦਿੱਤਾ ਜਾਂਦਾ ਹੈ। ਸਭ ਤੋਂ ਪਹਿਲਾਂ ਇਹ ਮੁੰਡਾ ਕੀ ਕਰਦਾ ਹੈ? ਪਹਿਲੇ ਘਰ ਨੂੰ ਤਾਲਾ ਲਗਾ ਦਿੰਦਾ ਹੈ, ਪਿਓ ਨੂੰ ਕਮਰੇ ਦੇ ਵਿੱਚ ਬੰਦ ਕਰਦਾ ਹੈ ਤੇ ਬਾਅਦ ਦੇ ਵਿੱਚ ਜੋ ਘਰ ਦਾ ਮੇਨ ਗੇਟ ਹੁੰਦਾ ਹੈ ਉਸ ਤੇ ਤਾਲਾ ਲਗਾ ਦਿੰਦਾ ਹੈ ਤਾਂ ਜੋ ਕੋਈ ਵੀ ਮਦਦ ਦੇ ਲਈ ਘਰ ਦੇ ਅੰਦਰ ਦਾਖਲ ਨਾ ਹੋ ਸਕੇ। ਤੇ ਇਸ ਤੋਂ ਬਾਅਦ ਜਦੋਂ ਪਿਓ ਨੂੰ ਅੱਗ ਲਗਾ ਦਿੰਦਾ ਹੈ, ਘਰ ਨੂੰ ਅੱਗ ਲਗਾ ਦਿੰਦਾ ਹੈ, ਬਾਅਦ ਦੇ ਵਿੱਚ ਮਕਾਨ ਦੀ ਪਹਿਲੀ ਮੰਜ਼ਲ ਤੋਂ ਛਾਲ ਮਾਰ ਕੇ ਆਪਣੀ ਜਾਨ ਬਚਾ ਕੇ ਭੱਜ ਜਾਂਦਾ ਹੈ। ਫਿਲਹਾਲ ਪੁਲਿਸ ਨੇ ਇਸ ਕਲਯੁੱਗੀ ਪੁੱਤ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਤਾਂ ਦੱਸਿਆ ਜਾ ਰਿਹਾ ਕਿ 14 ਸਾਲ ਇਸ ਪੁੱਤ ਦੀ ਉਮਰ ਦੱਸੀ ਜਾ ਰਹੀ ਸੀ, ਜਿਸ ਪਿਓ ਦੇ ਵੱਲੋਂ ਇਸ ਨੂੰ ਕਿਹਾ ਜਾ ਰਿਹਾ ਸੀਗਾ ਕਿ ਤੂੰ ਪੜ੍ਹਾਈ ਕਰ, ਆਪਣਾ ਧਿਆਨ ਪੜ੍ਹਾਈ ਦੇ ਵਿੱਚ ਲਗਾ ਤੇ ਜਿਹੜੀਆਂ ਗਲਤ ਆਦਤਾਂ ਤੈਨੂੰ ਪਈਆਂ ਉਸ ਨੂੰ ਸੁਧਾਰ ਲੈ, ਉਹ ਚੀਜ਼ਾਂ ਨਾ ਕਰ। ਤੇ ਇਸੇ ਗੱਲ ਤੋਂ ਇਹ ਪੁੱਤ ਅੱਗ ਬਬੂਲਾ ਹੋ ਜਾਂਦਾ ਹੈ, ਇੰਨੇ ਗੁੱਸੇ ਦੇ ਵਿੱਚ ਆ ਜਾਂਦਾ ਹੈ ਕਿ ਆਪਣੇ ਹੱਥੀਂ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਤਾਂ ਦੱਸਿਆ ਜਾ ਰਿਹਾ ਕਿ ਬੀਤੇ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਦੋਂ ਪੂਰੇ ਮਹੱਲੇ ਦੇ ਵਿੱਚ ਅਚਾਨਕ ਚੀਕਾਂ ਦੀ ਆਵਾਜ਼ ਸੁਣਨ ਨੂੰ ਮਿਲਦੀ ਹੈ, ਘਰ ਦੇ ਵਿੱਚ ਅੱਗ ਲੱਗੀ ਹੁੰਦੀ ਹੈ। ਜੋ ਪਿਓ ਘਰ ਦੇ ਵਿੱਚ ਮੌਜੂਦ ਹੁੰਦਾ ਹੈ ਉਸਦੇ ਵੱਲੋਂ ਆਵਾਜ਼ਾਂ ਮਾਰੀਆਂ ਜਾਂਦੀਆਂ, ਚੀਕਾਂ ਮਾਰੀਆਂ ਜਾਂਦੀਆਂ ਕਿ ਕੋਈ ਮਦਦ ਦੇ ਲਈ ਉੱਥੇ ਆ ਜਾਵੇ, ਉਸ ਨੂੰ ਬਚਾ ਲਵੇ। ਪਰ ਜਦੋਂ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਕੁਝ ਲੋਕ ਉੱਥੇ ਪਹੁੰਚਦੇ ਨੇ, ਉਦੋਂ ਤੱਕ ਇਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। 6 ਮਹੀਨੇ ਪਹਿਲਾਂ ਹੀ ਇਹ ਪਿਓ ਪੁੱਤ ਇਸ ਘਰ ਦੇ ਵਿੱਚ ਰਹਿਣ ਲਈ ਆਏ ਹੋਏ ਸਨ, ਕਿਰਾਏ ਦੇ ਮਕਾਨ ਦੇ ਵਿੱਚ ਇਹ ਰਹਿੰਦੇ ਸਨ ਤੇ ਇਸੇ ਦਰਮਿਆਨ ਇਸ ਕਲਯੁੱਗੀ ਪੁੱਤ ਦੇ ਵੱਲੋਂ ਇੱਕ ਖੌਫਨਾਕ ਕਦਮ ਚੱਕਿਆ ਜਾਂਦਾ ਹੈ, ਆਪਣੇ ਪਿਓ ਦਾ ਆਪਣੇ ਹੱਥੀਂ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਫਰੀਦਾਬਾਦ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਫਰੀਦਾਬਾਦ ਦੇ ਵਿੱਚ ਇੱਕ ਪੁੱਤ ਦੇ ਵੱਲੋਂ, 14 ਸਾਲ ਪੁੱਤ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦੇ ਵੱਲੋਂ ਪਿਓ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਜਿੰਦਾ ਜਲਾ ਦਿੱਤਾ ਜਾਂਦਾ ਹੈ। ਤਾਂ ਪਿਓ ਦੇ ਵੱਲੋਂ ਪੁੱਤ ਨੂੰ ਕਿਹਾ ਜਾਂਦਾ ਕਿ ਉਹ ਪੈਸੇ ਚੋਰੀ ਕਰਨ ਦੀ ਆਦਤ ਛੱਡ ਦੇ, ਪੜ੍ਹਾਈ ਦੇ ਵਿੱਚ ਧਿਆਨ ਲਗਾਵੇ, ਜਿਸ ਤੇ ਇਹ ਮੁੰਡਾ ਇੰਨਾ ਅੱਗ ਬਬੂਲਾ ਹੋ ਜਾਂਦਾ ਹੈ। ਤਾਂ ਜਦੋਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਹੈ, ਜਦੋਂ ਉੱਥੇ ਇਸ ਪਿਓ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾਂਦੀ ਹੈ ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਪੁਲਿਸ ਮੌਕੇ ਤੇ ਪਹੁੰਚਦੀ ਹੈ, ਪਰ ਕਿਸੇ ਵੀ ਤਰੀਕੇ ਦੇ ਨਾਲ ਇਸ ਸ਼ਖਸ ਨੂੰ ਬਚਾਇਆ ਨਹੀਂ ਜਾ ਸਕਿਆ। ਤਾਂ ਫਰੀਦਾਬਾਦ ਦੇ ਨਵੀਨ ਨਗਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਮ੍ਰਿਤਕ ਦੀ ਪਛਾਣ ਆਲਮ ਅੰਸਾਰੀ ਵਜੋਂ ਹੋਈ ਹੈ। ਪੁਲਿਸ ਨੇ ਫਿਲਹਾਲ ਜੋ ਮ੍ਰਿਤਕ ਦੇ ਹੈ ਉਸ ਦਾ ਪੋਸਟਮਾਰਟਮ ਕਰ ਦਿੱਤਾ ਤੇ ਪਰਿਜਨਾਂ ਨੂੰ, ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਡੈੱਡ ਬਾਡੀ ਸੌਂਪ ਦਿੱਤੀ ਹੈ। ਪਰ ਕਿਸ ਤਰੀਕੇ ਦੇ ਨਾਲ ਇਹ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਿਓ ਦਾ ਕਤਲ ਉਸਦੇ ਪੁੱਤ ਦੇ ਵੱਲੋਂ ਹੀ ਕੀਤਾ ਜਾਂਦਾ ਹੈ। ਮਾਲਕ ਮਕਾਨ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
मैं यहाँ के मकान मालिक हूँ। हमारे किराएदार थे, उन लोगों के बीच क्या हुआ नहीं हुआ मुझे नहीं पता है।
हाँ, मकान के अंदर तो पुलिस वो कर रही है, बाहर से मकान मालिक की बाइट भेज रहा हूँ आपको, फोटो वीडियो।
लेकिन रात को 1:30 से 2 बजे तक मेरे पास आवाज़ आई, बचाओ बचाओ। जब मैंने उठ के गई तो हमारे जीने के गेट उनके बच्चे ने बंद कर दिया हुआ था।
हाँ, मकान
फिर ऊपर के जिसमें जलाया वो भी बंद कर दिया था।
नहीं, वो नहीं है, यहाँ नहीं है कोई लेडीज वेडीज कोई नहीं।
फिर मैंने बाहर निकली, गली में शोर मचाई। तीसरी मकान से लोगों ने चढ़ के गया, हमारा जीना के गेट खोला। सारे गली के लोगों ने गए।
ये रास्ता कहाँ जाएगा जिससे मेन रोड यदि हम बाहर जाएं तो?
जब हम सारे गए उनका गेट के कुंडी खोले, जब तक मुल्ला जी ने जल चुके थे।
इस साइड इधर जाएगा ददसिया, इस साइड जाएगा इस्माइलपुर, इधर जाएगा। नहीं, मेरे को ना वहाँ जाना फरीदाबाद।
उनके बेटे ने ही जला के मारा है। जिनके बेटे का नाम है साहिल, पिता के नाम है अलमुद्दीन।
ये रोड बढ़िया रहेगा ना मेरे लिए?
नहीं भाई, इधर से तो जाओगे,
उमर।
मेरा नाम निशा है।
इधर से सीधा नीचे उतरना, नीचे जाना।
उमर। ये तो रोड
पिता के नाम है जो अलमुद्दीन जले हैं उनकी 55 साल और साहिल का नाम है 15 साल, जो साहिल
नहीं, ये आगे जाके
इधर जाओगे तो भाई ददसिया गांव पड़ जाएगा, पूरा गांव गांव है।
ने चलाया है।
हाँ।
faridabad तुम्हें वहीं से इस्माइलपुर से होते हुए जाना पड़ेगा।
और बाकी जो अलमुद्दीन है तो वो कलेक्शन का भी काम करते थे, बाजार भी लगाते थे। बेटा जो है साहिल मोड़बंद स्कूल में पढ़ता है, 8 या 9th class में। इतना मुझे मतलब क्लियर पता नहीं, क्योंकि उधर किराएदार थे, इतना मैंने बोलती नहीं।
ये हमें रात को इन्फॉर्मेशन मिली थी 2-2:30 बजे के करीब, भाई ऐसे ऐसे घर में आग लगी हुई है। हमने तुरंत जो फायर मौके पे फायर ब्रिगेड बुलाई और वहाँ जो है ना लोगों की सहायता से आग बुझाई। आग बुझा कर देखा तो एक आदमी की डेड बॉडी उसके अंदर थी और पास वाले आदमियों से पूछा भाई एक नाबालिग लड़का और उसके पिताजी रहते थे यहाँ, और वो उन्होंने भागता हुआ भी देखा है, वो साइड की मकान से कूद करके भाग गया। तो हमने बाद में पता लगा कि भाई ये सारा जो है काम उसी लड़के का ही था और उसको हमने आज अपनी अभी रिक्शा में लेकर के उसमें जे बोर्ड के।
ये किस इलाके में हुआ और कारणों पर पता लगा तो ये जो हादसा हुआ था किन कारणों की वजह से हुआ?
ये पुलिस चौकी नवीन नगर का क्षेत्र पड़ता है, जमुना के साथ का क्षेत्र है।
और ये जो हादसा किया लड़के ने वो किस वजह से किया, क्या काम करता था, क्यों ये हादसे को इल्ज़ाम दिया?
इस मामले में मुख्यतः यही बात आई है, ये लड़का शरारती किस्म का था। इसने पहले भी कई महीना पहले अपने पिता के 50,000 रुपये वे चुराए थे और उसके बाद ये पैसे वैसे उसकी हरकत उसकी करता रहता था। और उसका पिता जब उसको कहता था पढ़ाई के लिए तो उसमें जो है ना उसका इंटरेस्ट नहीं था और इस वजह से वो उसका पिता उसको थोड़ा बहुत डांटता था। इससे तंग आकर के कल सवेरे भी उसके पिता ने उसको थोड़ी डांट लगाई थी। वो इसी बात से जो ना रंजिश रखे हुए था, उसको उसने बहुत जो है नाबालिग ने ये गलत हरकत की है और उसको कड़ी से कड़ी सज़ा दिलवाएंगे।
अभी पुलिस क्या कार्रवाई कर रही है?
अभी उसको अभी रिक्शा में लेकर के जेजे बोर्ड के सम्मुख पेश करने गई हुई है पुलिस।